ਜਿਨ੍ਹਾਂ ਐਮਸੀਆਂ ਦੇ ਜੁੰਮੇ ਇਹ ਜ਼ਿੰਮੇਵਾਰੀ ਸੀ ਕਿ ਆਪਣੇ ਵਾਰਡ ਦੇ ਗਰੀਬ ਲੋਕਾਂ ਨੂੰ ਸਰਕਾਰ ਦੇ ਉਸ ਪੈਸੇ ਦਾ ਲਾਭ ਪਹੁੰਚਾਉਣਾ, ਉਹਨਾਂ ਨੇ ਗਰੀਬਾਂ ਨੂੰ ਲਾਭ ਨਹੀਂ ਪਹੁੰਚਾਇਆ।
ਕਹਾਣੀ ਸੁਣਾਉਣ ਨਾਲੋਂ ਆਪਣੀ ਗੱਲ ਨੂੰ ਇਫੈਕਟਿਵ ਤਰੀਕੇ ਨਾਲ ਦਿੱਤੇ ਹੋਏ ਸਮੇਂ ਦੇ ਵਿੱਚ ਕਹਿਣ ਦੀ ਪ੍ਰੈਕਟਿਸ ਕਰਕੇ ਆਇਆ ਕਰੋ। ਹਰੇਕ ਮੈਂਬਰ ਇਹ ਚਾਹੁੰਦਾ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਮਧਾਣੀ ਪਾ ਕੇ ਰਿੜਕਣਾ ਪਾ ਲਈਏ। ਅਸ਼ਵਨੀ ਸ਼ਰਮਾ ਜੀ। ਜੀ।
ਸਪੀਕਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਆਪ ਜੀ ਨੇ ਬੋਲਣ ਦਾ ਮੌਕਾ ਦਿੱਤਾ। ਮੈਂ ਆਪ ਜੀ ਦੇ ਮਾਧਿਅਮ ਦੇ ਨਾਲ ਸਰਕਾਰ ਦਾ ਧਿਆਨ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਕੇਂਦਰਿਤ ਕਰਨਾ ਚਾਹਨਾ। ਮੁੱਖ ਮੰਤਰੀ ਜੀ ਵੀ ਜਦੋਂ ਇੱਥੇ ਆਪਣੀ ਗੱਲਬਾਤ ਰੱਖਦੇ ਨੇ ਤੇ ਉਹਨਾਂ ਦਾ ਭਾਸ਼ਣ ਇਸ ਗੱਲ ਦੇ ਨਾਲ ਸ਼ੁਰੂ ਹੁੰਦਾ ਹੈ ਕਿ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ, ਔਰ ਕਈ ਵਾਰ ਫਾਈਲਾਂ ਵੀ ਦਿਖਾਈਆਂ ਜਾਂਦੀਆਂ। ਲੇਕਿਨ 2 ਸਾਲ ਹੋ ਗਏ ਸਰਕਾਰ ਦੇ ਬਣੇ ਹੋਏ, ਪਠਾਨਕੋਟ ਨਗਰ ਨਿਗਮ ਦੇ ਅੰਦਰ, ਜਿੱਥੇ ਕਿ ਕਾਂਗਰਸ ਦਾ ਕਬਜ਼ਾ ਹੈ, ਚੁਣਾਵਾਂ ਤੋਂ ਐਨ ਪਹਿਲਾਂ ਗਰੀਬ ਲੋਕਾਂ ਦੇ ਘਰਾਂ ਦੀ ਰਿਪੇਅਰ ਦੇ ਲਈ ਪੈਸਾ ਆਇਆ, ਜਿਹੜਾ ਕਿ 29-29 ਹਜ਼ਾਰ ਰੁਪਇਆ ਉਹਨਾਂ ਗਰੀਬ ਲੋਕਾਂ ਦੇ ਘਰਾਂ ਦੀ ਰਿਪੇਅਰ ਲਈ ਜਾਣਾ ਸੀ ਜਿਨ੍ਹਾਂ ਨੂੰ ਉਹਦੀ ਲੋੜ ਸੀ। ਲੇਕਿਨ ਉਹਦੇ ਅੰਦਰ ਜਿਸ ਲੈਵਲ ਤੇ ਭ੍ਰਸ਼ਟਾਚਾਰ ਹੋਇਆ, ਉਹ ਆਪਣੇ ਆਪ 'ਚ ਭ੍ਰਸ਼ਟਾਚਾਰ ਦੇ ਕਈ ਕੀਰਤੀਮਾਨ ਤੋੜਦਾ ਹੈ। ਜਿਨ੍ਹਾਂ ਐਮਸੀਆਂ ਦੇ ਜੁੰਮੇ ਇਹ ਜ਼ਿੰਮੇਵਾਰੀ ਸੀ ਕਿ ਆਪਣੇ ਵਾਰਡ ਦੇ ਗਰੀਬ ਲੋਕਾਂ ਨੂੰ ਸਰਕਾਰ ਦੇ ਉਸ ਪੈਸੇ ਦਾ ਲਾਭ ਪਹੁੰਚਾਉਣਾ, ਉਹਨਾਂ ਨੇ ਗਰੀਬਾਂ ਨੂੰ ਲਾਭ ਨਹੀਂ ਪਹੁੰਚਾਇਆ। ਉਹਦੀ ਅਗਰ ਕੋਈ ਤੁਸੀਂ ਕਮੇਟੀ ਬਣਾ ਕੇ ਇਨਕੁਆਇਰੀ ਕਰਵਾ ਲਓ, ਤੁਹਾਨੂੰ ਵੀ ਲੱਗੇਗਾ ਕਿ ਕਿਆ ਇਸ ਤਰੀਕੇ ਦੇ ਨਾਲ ਨਗਰ ਨਿਗਮ ਚੱਲੀ ਹੈ। ਉੱਥੇ ਐਮਸੀ ਜਿਹਦਾ ਕਿ 4 ਮੰਜ਼ਲਾ ਮਕਾਨ ਹੈ, ਉਹ 29, ਮੇਰੇ ਇੱਕ ਮਿੰਟ ਬਸ।
ਠੀਕ ਹੈ ਜੀ। ਸਰ ਜੀ, 2 ਮਿੰਟ ਦਾ ਸਮਾਂ ਹੁੰਦਾ ਇਹਦੇ।
ਮੈਂ ਕਹਿੰਦਾ ਜੀ, ਬਹੁਤ ਮਹੱਤਵਪੂਰਨ ਵਿਸ਼ੇ ਹੈ।
ਨੋ ਨੋ, ਨਹੀਂ ਨਹੀਂ, ਸਾਰੇ ਦੇ ਵਿਸ਼ੇ।
ਮੈਂ ਇਹਨੂੰ ਕੰਪਲੀਟ ਕਰਨ ਲੱਗਾ ਜੀ।
ਅਸ਼ਵਨੀ ਜੀ, ਬੈਠੋ ਤੁਸੀਂ, ਬੈਠੋ।
ਤੁਸੀਂ ਉਹਨਾਂ ਦੇ ਬਾਰੇ ਸੁਣਨਾ ਤਾਂ ਪਏਗਾ ਨਾ ਜੀ।
ਨਹੀਂ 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 ਨਹੀਂ, ਬੈਠੋ ਤੁਸੀਂ।
ਮੇਰੇ ਇੱਕ ਨਹੀਂ ਜੀ ਨਹੀਂ, ਇਹ ਜਿਹੜਾ ਭ੍ਰਸ਼ਟਾਚਾਰ ਦਾ ਮਾਮਲਾ ਇਹਦੀ
ਬੁੱਧਰਾਮ ਜੀ, ਬੁੱਧਰਾਮ, ਨੋ, ਅਸ਼ਵਨੀ ਜੀ, ਜਿਹੜਾ ਕਾਇਦਾ ਸਾਰਿਆਂ ਲਈ ਇੱਕੋ ਜਿਹਾ। ਪਲੀਜ਼ ਬੈਠੋ ਬੁੱਧਰਾਮ ਜੀ।
ਲੇਕਿਨ 2 ਸਾਲ ਦੇ
ਤੁਸੀਂ ਹੋਰ ਮੈਂਬਰ ਨੂੰ ਦੇ ਦਿਓ ਆਪਣੇ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਜਰੀਏ ਸਾਡੇ ਸਤਿਕਾਰਯੋਗ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਜੀ ਖੁੱਡੀਆਂ ਨੂੰ ਮੈਂ ਧਿਆਨ ਚੜਾਉਣਾ ਚਾਹੁੰਦਾ
ਜੀ, ਬੈਠੋ ਜੀ, ਬੈਠੋ।
ਹੁਣੇ ਚੀਮਾ ਸਾਹਿਬ ਕਹਿ ਰਹੇ ਸੀ ਮੈਂਬਰਾਂ ਨੂੰ ਆਪਣੀ ਗੱਲ ਰੱਖਣ।
ਕਿ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅਸ਼ਵਨੀ ਜੀ, ਤੁਸੀਂ ਬਹੁਤ ਸਤਿਕਾਰਤ ਮੈਂਬਰ ਹੋ, ਸਭ ਤੋਂ ਪਹਿਲਾਂ ਤੁਹਾਨੂੰ ਦਿੱਤਾ ਗਿਆ। ਸੁਪਰੀਮ ਕੋਰਟ ਦੇ ਵਿੱਚ ਵੀ 1 ਮਿੰਟ ਦੇ ਵਿੱਚ ਸਾਰੀ ਗੱਲ ਵਕੀਲ ਰੱਖ ਦਿੰਦਾ ਆਪਣੀ। ਸੋ ਕਹਾਣੀ ਸੁਣਾਉਣ ਨਾਲੋਂ ਆਪਣੀ ਗੱਲ ਨੂੰ ਇਫੈਕਟਿਵ ਤਰੀਕੇ ਨਾਲ ਦਿੱਤੇ ਹੋਏ ਸਮੇਂ ਦੇ ਵਿੱਚ ਕਹਿਣ ਦੀ ਪ੍ਰੈਕਟਿਸ ਕਰਕੇ ਆਇਆ ਕਰੋ ਪਲੀਜ਼। ਹਰੇਕ ਮੁੱਦਾ, ਹਰੇਕ ਮੈਂਬਰ ਦਾ ਮੁੱਦਾ ਮਹੱਤਵਪੂਰਨ ਹੈ। ਹਰੇਕ ਮੈਂਬਰ ਨੇ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਹੈ। ਹਰੇਕ ਮੈਂਬਰ ਇਹ ਚਾਹੁੰਦਾ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਮਧਾਣੀ ਪਾ ਕੇ ਰਿੜਕਣਾ ਪਾ ਲਈਏ।